ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਕੌਮ ਦੇ ਵਿੱਚ ਨਾ ਤਾਂ ਫੁਕਰੇ ਲੋਕਾਂ ਦੀ ਘਾਟ ਹੈ ਤੇ ਨਾ ਹੀ ਜਿਹੜੇ ਪੰਪ ਦੇਣ ਵਾਲੇ ਨੇ ਉਹਨਾਂ ਦੀ ਘਾਟ ਹੈ। ਮੈਂ ਅੱਜ ਜਿਹੜੀ ਗੱਲ ਕਰਨ ਲੱਗਾ ਨਾ, ਇਹਨੂੰ ਧਿਆਨ ਦੇ ਨਾਲ ਸੁਣੋ। ਜਦੋਂ ਸੂਬਾ ਸਰਹੰਦ ਦਾ ਸੋਧਾ ਲਾਇਆ ਸਤਾਰਾਂ ਸੌ ਦਸ ਦੇ ਵਿੱਚ, ਕਹਿੰਦੇ ਉਦੋਂ ਬੰਦਾ ਸਿੰਘ ਬਹਾਦਰ ਨੂੰ ਭੇਜਿਆ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ। ਇਹ ਇਤਿਹਾਸ ਗਵਾਹ ਹੈ। ਤੇ ਜਦੋਂ ਕਹਿੰਦੇ ਇੰਸਪੈਕਟਰ ਸੂਬਾ ਸਿੰਘ ਦਾ ਸੋਧਾ ਲਾਉਣਾ ਸੀ ਨਾਭਾ ਜੇਲ੍ਹ ਦੇ ਵਿੱਚ, ਉਦੋਂ ਕਹਿੰਦੇ ਸੰਦੀਪ ਸਨੀ ਨੂੰ ਭੇਜਿਆ ਦੋ ਹਜ਼ਾਰ ਪੱਚੀ ਦੇ ਵਿੱਚ। ਹੁਣ ਜਿਹੜੇ ਫੁਕਰੇ ਲੋਕ ਨੇ, ਪਹਿਲਾਂ ਇਹ ਦੱਸਣ ਵੀ ਜਿਹੜਾ ਇੰਸਪੈਕਟਰ ਸੂਬਾ ਸਿੰਘ ਦਾ ਕਤਲ ਹੋਇਆ ਨਾਭਾ ਜੇਲ੍ਹ ਦੇ ਵਿੱਚ, ਉਹਦੀ ਮੌਤ ਹੋਈ ਹੈ, ਵੀ ਇਹ ਉਹ ਸੂਬਾ ਸਿੰਘ ਹੈ, ਇਹ ਉਹ ਸੂਬਾ ਸਰਹੰਦ ਹੈ ਜਿਹਨੇ ਗੁਰੂ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣਵਾਏ ਸੀ, ਇਹ ਉਹ ਹੈ। ਅਸੀਂ ਪੰਪ ਮਾਰ ਮਾਰ ਕੇ ਫੁਕਰੇ ਲੋਕਾਂ ਨੂੰ, ਜਾਂ ਇਹ ਕਹਿ ਲਈਏ ਗੰਦਗੀ ਪਹਾੜਾਂ ਤੇ ਚੜ੍ਹਾ ਰਹੇ ਹਾਂ। ਦੂਜੀ ਗੱਲ ਕਿ ਜਿਹੜਾ ਸੰਦੀਪ ਸਨੀ ਹੈ, ਜਿਹਨੇ ਸੰਧੀਰ ਸੂਰੀ ਦਾ ਕਤਲ ਕੀਤਾ ਸੀ ਗੋਲੀਆਂ ਮਾਰ ਕੇ, ਕਹਿੰਦੇ ਆ ਵੀ ਕਤਲ ਕੀਤਾ ਸੀ, ਪਰ ਅੰਦਰ ਖਾਤੇ ਹੋਇਆ ਕੀ ਹੈ, ਇਹ ਬਹੁਤ ਵੱਡੀਆਂ ਸਾਜ਼ਿਸ਼ਾਂ ਨੇ। ਕੀ ਸੰਦੀਪ ਸਨੀ ਦੀ ਤੁਲਨਾ ਬੰਦਾ ਸਿੰਘ ਬਹਾਦਰ ਨਾਲ ਕਰਦੇ ਹਾਂ ਅਸੀਂ? ਕਦੇ ਸੋਚਾਂਗੇ ਅਸੀਂ ਬੰਦਾ ਸਿੰਘ ਬਹਾਦਰ ਕੌਣ ਹੈ ਤੇ ਇਹ ਫੁਕਰਾ ਸੰਦੀਪ ਸਨੀ ਕੌਣ ਹੈ? ਇਹ ਸਭ ਨੂੰ ਪਤਾ ਹੈ। ਤੁਸੀਂ ਇਹਦੀਆਂ ਟਿਕਟੌਕ ਤੇ ਵੀਡੀਓ ਦੇਖੋ, ਯਾਨੀ ਕਿ ਟਿਕਟੌਕ ਤੇ ਇਹਦੀਆਂ ਵੀਡੀਓ ਦੇਖੋ, ਕਿੱਦਾਂ ਭਿੰਡਰਾਂ ਵਾਲੇ ਵਾਂਗੂ ਪਰਨਾ ਬੰਨਿਆ ਹੋਇਆ, ਉਹ ਜਿੱਦਾਂ ਬਾਉਂਸਰ ਨਹੀਂ ਏਦਾਂ ਬਾਹਾਂ ਐਂ ਡੌਲੇ ਦਿਖਾ ਦਿਖਾ ਕੇ ਚੱਲਦੇ ਹੁੰਦੇ, ਉਦਾਂ ਤੁਰਦਾ। ਔਰ ਸਾਹਮਣੇ ਆ ਕੇ ਕੈਮਰੇ ਨੂੰ ਫੇਸ ਕਰਕੇ ਕਿੱਦਾਂ ਜੈਕਾਰੇ ਛੱਡਦੇ ਆ ਵੀ ਲੋਕਾਂ ਦੇ ਵਿੱਚ ਪੂਰੇ ਮਸ਼ਹੂਰ ਹੋਈ ਅਸੀਂ। ਇਦਾਂ ਦੇ ਫੁਕਰੇ ਲੋਕ ਹੈ। ਹੁਣ ਇੱਥੇ ਗੱਲ ਮੈਂ ਇੱਕ ਹੋਰ ਕਹਿਣੀ ਹੈ, ਜੇਲ੍ਹਾਂ ਦੇ ਵਿੱਚ ਨਾ ਬਹੁਤ ਵੱਡੇ ਵੱਡੇ ਕ੍ਰਿਮੀਨਲ ਬੈਠੇ ਆ। ਤੁਸੀਂ ਜੇ ਅੱਤਿਆਚਾਰ ਦੀ ਗੱਲ ਕਰੋਗੇ, ਜਦੋਂ ਪੰਜਾਬ ਦੇ ਵਿੱਚ ਫੇਕ ਐਨਕਾਊਂਟਰ ਹੋਇਆ ਅੱਤਵਾਦ ਵੇਲੇ, ਉਦੋਂ ਦੇ ਪੁਲਿਸ ਅਫਸਰ ਹਲੇ ਪੰਜਾਬ ਵਿੱਚ ਬੈਠੇ ਹੈ, ਲੀਡਰ ਬੈਠੇ ਹੈ, ਉਹਨਾਂ ਸਾਰਿਆਂ ਦਾ ਸੋਧਾ ਲੱਗ ਸਕਦਾ, ਲਾ ਦਿਓਗੇ ਤੁਸੀਂ? ਔਰ ਸਭ ਤੋਂ ਵੱਡੇ ਦੋਸ਼ੀ ਜੇ ਪ੍ਰੈਜ਼ੈਂਟ ਜਾਣੀ ਕਿ ਮੌਜੂਦਾ ਸਮੇਂ ਵਿੱਚ ਕਹੋਗੇ ਤਾਂ ਬਾਦਲ ਕਾ ਲਾਣਾ। ਸੁਖਬੀਰ ਬਾਦਲ ਸ਼ਰੇਆਮ ਅਕਾਲ ਤਖਤ ਦੇ ਸਾਹਮਣੇ ਖੜ ਕੇ ਕਬੂਲ ਕਰਦਾ ਹੈ ਕਿ ਅਸੀਂ ਬੇਅਦਬੀ ਕਰਵਾਈ ਹੈ, ਅਸੀਂ ਨਿਹੱਥੇ ਲੋਕਾਂ ਤੇ ਬੇਅਦਬੀ ਦਾ ਇਨਸਾਫ ਮੰਗਣ ਵਾਲਿਆਂ ਤੇ ਗੋਲੀ ਚਲਵਾਈ ਹੈ, ਅਸੀਂ ਸਰਸੇ ਵਾਲੇ ਨੂੰ ਮਾਫੀ ਦਿੱਤੀ ਹੈ। ਉਹਨਾਂ ਦਾ ਸੋਧਾ ਇਹ ਸਨੀ ਵਰਗੇ ਫੁਕਰੇ ਲਾ ਸਕਦੇ ਹੈ। ਔਰ ਨਰੈਣ ਸਿੰਘ ਚੌੜਾ ਜਦੋਂ ਸੁਖਬੀਰ ਬਾਦਲ ਤੇ ਗੋਲੀ ਚਲਾਉਂਦਾ ਹੈ, ਕੀ ਉਹਨੇ ਗੋਲੀ ਸੱਚਮੁੱਚ ਸੁਖਬੀਰ ਨੂੰ ਮਾਰਨ ਵਾਸਤੇ ਚਲਾਈ ਸੀ ਜਾਂ ਇੱਕ ਡਰਾਮਾ ਕੀਤਾ ਸੀ, ਜਾਂ ਜਾਣ ਬੁੱਝ ਕੇ ਅੰਦਰ ਖਾਤੇ ਇਹ ਘਿਓ ਖਿਚੜੀ ਨੇ? ਮੈਂ ਜਿਹੜੇ ਵੀ ਸਾਡੀ ਕੌਮ ਦੇ ਵਿੱਚ ਕੋਈ ਗਰਮ ਖਿਆਲੀ ਨੌਜਵਾਨ ਨੇ, ਉਹਨਾਂ ਸਭ ਨੂੰ ਬੇਨਤੀ ਹੈ ਵੀ ਜਿਹੜੀਆਂ ਹੁਣ ਦੀਆਂ ਲੜਾਈਆਂ ਨੇ ਸਾਡੀਆਂ, ਇਹਨਾਂ ਲੜਾਈਆਂ ਦੀ ਤੁਲਨਾ ਅਸੀਂ ਜਦੋਂ ਗੁਰੂ ਸਾਹਿਬ ਨੇ ਜੰਗਾਂ ਲੜੀਆਂ ਨੇ ਉਹਨਾਂ ਨਾਲ ਕਰਾਂਗੇ। ਜਿਹੜੀ ਸੋਚ ਵਿਚਾਰ ਗੁਰੂ ਸਾਹਿਬ ਦੇ ਕੋਲ ਸੀ ਉਹ ਸਾਡੇ ਕੋਲ ਹੈਗੀ ਹੁਣ, ਜਾਂ ਅਸੀਂ ਫੁਕਰੇ ਲੋਕਾਂ ਦੇ ਪਿੱਛੇ ਲੱਗ ਕੇ ਇਦਾਂ ਦੀਆਂ ਕਰਤੂਤਾਂ ਕਰਦੇ ਰਵਾਂਗੇ? ਜਿਹੜਾ ਸਾਡੀ ਕੌਮ ਤੇ ਜਰਾਇਮ ਪੇਸ਼ਾ ਹੋਣ ਦਾ ਟੈਗ ਲੱਗਾ, ਉਹ ਕਿਹਦੇ ਕਰਕੇ ਲੱਗਾ? ਮੈਂ ਬਹੁਤੀ ਲੰਬੀ ਚੌੜੀ ਗੱਲ ਨਹੀਂ ਕਰਦਾ। ਸੰਦੀਪ ਸਨੀ ਜਿਹਨੇ ਸੂਰੀ ਦਾ ਕਤਲ ਕੀਤਾ ਸੀ, ਉਹਨੇ ਨਾਭਾ ਜੇਲ੍ਹ ਦੇ ਵਿੱਚ ਆਪਸ ਵਿੱਚ ਝਗੜਾ ਹੋਇਆ, ਸੂਬਾ ਸਿੰਘ ਜਿਹੜਾ ਪੁਲਿਸ ਇੰਸਪੈਕਟਰ ਹੈ ਸੀ, ਉਹਦੀ ਮੌਤ ਹੋ ਗਈ। ਫੇਕ ਐਨਕਾਊਂਟਰ ਦੀ ਸਜ਼ਾ ਉਹ ਭੁਗਤ ਰਿਹਾ ਸੀ, ਕੱਟ ਰਿਹਾ ਸੀ, ਤੇ ਉਹਦੇ ਨਾਲ ਝਗੜਾ ਹੋਇਆ, ਉਹਦੀ ਮੌਤ ਹੋ ਗਈ। ਤੇ ਤੁਲਨਾ ਕਿਹਦੇ ਨਾਲ ਕਰ ਰਹੇ ਨੇ ਇਸ ਫੁਕਰੇ ਦੀ? ਬੰਦਾ ਸਿੰਘ ਬਹਾਦਰ ਦੇ ਨਾਲ। ਅਸੀਂ ਇਦਾਂ ਇਤਿਹਾਸ ਨੂੰ ਪਹਿਲਾਂ ਵੀ ਵਿਗਾੜਿਆ, ਹੁਣ ਵੀ ਵਿਗਾੜਾਂਗੇ। ਜਾਂ ਇਹ ਕਹਿ ਲਓ ਵੀ ਜਿਹੜਾ ਅਸਲੀ ਇਤਿਹਾਸ ਹੈ ਨਾ, ਇਹਨਾਂ ਫੁਕਰੇ ਲੋਕਾਂ ਨੇ ਉਸ ਇਤਿਹਾਸ ਨੂੰ ਅੱਖੋਂ ਪਰੋਖੇ ਕਰ ਦੇਣਾ, ਉਸ ਇਤਿਹਾਸ ਦਾ ਮਲੀਆ ਮੇਟ ਕਰ ਦੇਣਾ। ਜਿਹੜਾ ਇਹਨਾਂ ਨੇ ਆਮ ਛੋਟੀਆਂ-ਛੋਟੀਆਂ ਰੰਜਿਸ਼ਾਂ ਕਰਕੇ, ਆਪਸ ਵਿੱਚ ਝਗੜਿਆਂ ਕਰਕੇ ਇਹ ਲੜਾਈਆਂ, ਆਪਸ ਵਿੱਚ ਝਗੜੇ ਕੀਤੇ ਨੇ, ਉਹ ਇਤਿਹਾਸ ਅਸੀਂ ਲੋਕਾਂ ਦੇ ਸਿਰ ਤੇ ਮੜ੍ਹ ਦੇਣਾ। ਇਹ ਗੱਲਾਂ ਕੌੜੀਆਂ ਨੇ, ਜਿੰਨੇ ਵੀ ਸੰਦੀਪ ਸਨੀ ਨੂੰ ਪੰਪ ਦੇਣ ਵਾਲੇ ਹੈ, ਮੈਂ ਉਹਨਾਂ ਸਾਰਿਆਂ ਨੂੰ ਇੱਕ ਬੇਨਤੀ ਕਰਨੀ ਹੈ ਵੀ ਸਭ ਤੋਂ ਵੱਡੇ ਦੋਸ਼ੀ ਇਸ ਵਕਤ ਮੌਜੂਦ ਨੇ, ਇੱਕ ਤਾਂ ਸਰਸੇ ਵਾਲਾ ਰਾਮ ਰਹੀਮ ਤੇ ਇੱਕ ਸੁਖਬੀਰ ਬਾਦਲ, ਮਨਤਾਰ ਬਰਾੜ, ਦੋ ਚਾਰ ਹੋਰ ਨੇ ਸਰਕਾਰ ਵਿੱਚ। ਕੀ ਇਹਨਾਂ ਨੂੰ ਸੋਧਾ ਲਾ ਦਿਓਗੇ ਤੁਸੀਂ ਜਾਂ ਸਨੀ ਲਾ ਦੂਗਾ ਸੋਧਾ ਇਹਨਾਂ ਨੂੰ? ਕਿਉਂ ਤੁਸੀਂ ਪੂਰੀ ਕੌਮ ਨੂੰ ਬੇਵਕੂਫ ਬਣਾਉਣ ਲੱਗੇ ਹੋ? ਫੁਕਰੇ ਲੋਕਾਂ ਦੀ ਸਾਡੀ ਕੌਮ ਦੇ ਵਿੱਚ ਕੋਈ ਘਾਟ ਨਹੀਂ, ਔਰ ਜਿਹੜੇ ਪੰਪਾਂ ਦੇ ਵਿੱਚ ਆਉਣ ਵਾਲੇ ਨੇ ਘਾਟ ਉਹਨਾਂ ਦੀ ਵੀ ਕੋਈ ਨਹੀਂ। ਇਹ ਬੇਨਤੀ ਹੈ ਜੀ ਪੰਜਾਬ ਦੇ ਲੋਕਾਂ ਨੂੰ, ਸਾਡੀ ਕੌਮ ਦੇ ਉਹਨਾਂ ਸੁਹਿਰਦ ਲੋਕਾਂ ਨੂੰ ਜਿਹੜੇ ਥੋੜਾ ਬਹੁਤਾ ਇਤਿਹਾਸ ਤੋਂ ਜਾਣੂ ਨੇ, ਵੀ ਸਨੀ ਦੀ ਕਿੱਡੀ ਕੁ ਕੁਰਬਾਨੀ ਹੈ ਔਰ ਉਹਦੀ ਤੁਲਨਾ ਬੰਦਾ ਸਿੰਘ ਬਹਾਦਰ ਨਾਲ ਕੀਤੀ ਜਾ ਸਕਦੀ ਹੈ। ਇਹ ਕਦੇ ਅਸੀਂ ਸ਼ਰਮ ਮੰਨਾਂਗੇ? ਕਿੱਥੇ ਖੜੇ ਹਾਂ ਅਸੀਂ? ਬੰਦਾ ਸਿੰਘ ਬਹਾਦਰ ਵਰਗੇ ਫੈਸਲੇ ਇਹੋ ਜਿਹੇ ਫੁਕਰੇ ਲੈ ਸਕਦੇ ਆ? ਤੁਸੀਂ ਅਦਾਲਤਾਂ ਵਿੱਚ ਕੇਸ ਲਾਏ ਹੋਏ ਆ, ਹਲੇ ਅੰਡਰ ਟਰਾਇਲ ਹੈ ਉਹਦਾ ਕੇਸ, ਹਲੇ ਉਹਨੂੰ ਸਜ਼ਾ ਨਹੀਂ ਸੁਣਾਈ ਗਈ, ਹਵਾਲਾਤੀ ਆ, ਕੈਦੀ ਨਹੀਂ ਹੈਗਾ। ਜਿਹੜੇ ਕਾਨੂੰਨ ਨੂੰ ਤੁਸੀਂ ਕਹਿੰਦੇ ਅਸੀਂ ਮੰਨਦੇ ਨਹੀਂ, ਉਹ ਕਾਨੂੰਨ ਦੇ ਅੰਦਰ ਪੇਸ਼ੀਆਂ ਭੁਗਤਦੇ ਹੋ, ਉਸੇ ਕਾਨੂੰਨ ਦੇ ਅੰਦਰ ਤੁਸੀਂ ਜ਼ਮਾਨਤ ਮੰਗੋਗੇ, ਉਸੇ ਕਾਨੂੰਨ ਨੇ ਤੁਹਾਨੂੰ ਸਜ਼ਾ ਸੁਣਾਉਣੀ ਹੈ। ਸ਼ਰਮ ਕਿਉਂ ਨਹੀਂ ਮੰਨਦੇ ਅਸੀਂ? ਜੇਲ੍ਹ ਵਿੱਚ ਬੰਦ ਜੇ ਥੋੜਾ ਬਹੁਤਾ ਕਿਸੇ ਨੇ ਉਕਸਾਇਆ ਸੀ ਤਾਂ ਇਹਦਾ ਮਤਲਬ ਇਹ ਸੀ ਵੀ ਝਗੜਾ ਕਰ ਲਓ। ਹੁਣ ਕੀ ਇਹ ਪੱਕਾ ਤੁਸੀਂ ਮੰਨ ਲਿਆ ਵੀ ਸੰਦੀਪ ਸਨੀ ਨੇ ਇੰਸਪੈਕਟਰ ਸੂਬਾ ਸਿੰਘ ਦਾ ਕਤਲ ਕੀਤਾ? ਉਹਦਾ ਪਰਿਵਾਰ ਮੰਨ ਗਿਆ? ਫੁਕਰੇ ਲੋਕਾਂ ਨੇ ਪੰਪ ਦੇ ਦੇ ਕੇ ਉਹਨੂੰ ਦੋਸ਼ੀ ਬਣਾਤਾ। ਉਹ ਪਤਾ ਨਹੀਂ ਕੰਧ ਟੱਕਰ ਮਾਰੀ ਹੋਣੀ ਹੈ ਜਾਂ ਕਿਸੇ ਨੇ ਹੋਰ ਸਿਰ 'ਚ ਕੁਛ ਮਾਰਿਆ ਹੋਣਾ, ਮਰ ਗਿਆ। ਇਹਨਾਂ ਨੇ ਸਾਰਾ ਇਲਜ਼ਾਮ ਆਪਣੇ ਸਿਰ ਲੈ ਕੇ ਨਾ ਇੱਕ ਯੋਧਾ ਬਣਨ ਦੀ ਕੋਸ਼ਿਸ਼ ਕੀਤੀ। ਹੁਣ ਪੰਦਰਾਂ ਵੀਹ ਸਾਲ ਕਿਸੇ ਨੇ ਜਾਤ ਨਹੀਂ ਪੁੱਛਣੀ, ਇਹ ਦੂਜਾ ਕੇਸ ਦੁਬਾਰਾ ਫੇਰ ਲੱਗੂ। ਚਲੋ ਮੈਂ ਤਾਂ ਗੱਲ ਇਹ ਕੀਤੀ ਹੈ ਵੀ ਇਹਨਾਂ ਫੁਕਰੇ ਲੋਕਾਂ ਦੀ ਤੁਲਨਾ ਬੰਦਾ ਸਿੰਘ ਬਹਾਦਰ ਨਾਲ ਨਾ ਕਰੋ, ਥੋੜੀ ਬਹੁਤੀ ਸ਼ਰਮ ਮੰਨ ਲਓ। ਕਹਿੰਦੇ ਸੂਬਾ ਸਰਹੰਦ ਨੂੰ ਸੋਧਾ ਲਾਉਣ ਵਾਸਤੇ ਬੰਦਾ ਸਿੰਘ ਬਹਾਦਰ ਜੀ ਆਏ ਸਤਾਰਾਂ ਸੌ ਦਸ ਦੇ ਵਿੱਚ, ਤੇ ਇੰਸਪੈਕਟਰ ਸੂਬਾ ਸਿੰਘ ਨੂੰ ਸੋਧਾ ਲਾਉਣ ਵਾਸਤੇ ਸੰਦੀਪ ਸਨੀ ਆਇਆ ਦੋ ਹਜ਼ਾਰ ਪੱਚੀ ਵਿੱਚ। ਆਹ ਕਰਤੂਤਾਂ ਨੇ ਸਾਡੀਆਂ। ਅਸੀਂ ਅਸਲੀ ਇਤਿਹਾਸ ਨੂੰ ਬਦਲਣ ਵਾਸਤੇ ਕਿਹੜੇ ਲੋਕਾਂ ਨੂੰ ਅਸੀਂ ਸਿਰ ਤੇ ਬਹਾ ਰਹੇ ਹਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।